ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਜਿਹੜੇ ਲੋਕ ਬਾਹਰ ਆਏ ਵੇ ਨਾ, ਤਕਰੀਬਨ ਕੋਸ਼ਿਸ਼ ਇਹੋ ਕਰਦੇ ਵੇ ਵੀ ਸਾਡੀ ਬਾਹਰ ਸੈਟਿੰਗ ਹੋ ਜਾਵੇ। ਭਾਵੇਂ ਕੋਈ ਸਟੱਡੀ ਵੀਜ਼ੇ 'ਤੇ ਆਇਆ, ਭਾਵੇਂ ਕੋਈ ਵਰਕ ਪਰਮਿਟ 'ਤੇ ਆਇਆ, ਭਾਵੇਂ ਕੋਈ ਡਿਪੈਂਡੈਂਟ ਬਣ ਕੇ ਆਇਆ, ਭਾਵੇਂ ਕੋਈ ਟੂਰਿਸਟ ਆਇਆ, ਹਰ ਇੱਕ ਦੀ ਖਾਹਿਸ਼ ਹੁੰਦੀ ਹੈ ਵੀ ਮੈਂ ਅਗਰ ਬਾਹਰ ਆ ਗਿਆ ਵਾਂ ਤਾਂ ਮੇਰੇ ਇੱਥੇ ਪੈਰ ਲੱਗ ਜਾਣ। ਜਿਹੜੇ ਦੇ ਘਰੋਂ ਥੋੜ੍ਹੇ ਗਰੀਬ ਏ ਜਾਂ ਕਰਜ਼ਾ ਚੁੱਕ ਕੇ ਆਏ ਵੇ ਜਾਂ ਉਹਨਾਂ ਨੂੰ ਪਿੱਛੇ ਕੁਝ ਨਜ਼ਰ ਨਹੀਂ ਆਉਂਦਾ, ਉਹ ਤਾਂ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਵੇ ਵੀ ਸਾਡੀ ਬਾਹਰ ਸੈਟਿੰਗ ਹੋ ਜਾਵੇ। ਅਗਰ ਇੱਕ ਕੰਟਰੀ 'ਚ ਨਹੀਂ ਹੋਈ ਤਾਂ ਦੂਜੀ ਕੰਟਰੀ ਹੋ ਜਾਵੇ, ਦੂਸਰੀ ਨਹੀਂ ਹੋਈ ਤਾਂ ਤੀਸਰੀ 'ਚ ਹੋ ਜਾਵੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਜਿਹੜੇ ਕਰਜ਼ੇ ਲੈ ਕੇ ਆਏ ਹਾਂ, ਉਹ ਕਰਜ਼ੇ ਕਿੱਥੋਂ ਲਾਵਾਂਗੇ ਅਤੇ ਨਾ ਹੀ ਪਿੱਛੇ ਗੁੰਜਾਇਸ਼ ਹੈਗੀ ਮਾਂ ਪਿਓ ਕੋਲ ਵੀ ਦੁਬਾਰਾ ਸਾਨੂੰ ਪੈਸੇ ਦੇ ਦੇਣਗੇ ਅਤੇ ਅਸੀਂ ਦੁਬਾਰਾ ਵਾਪਸ ਆ ਜਾਈਏ। ਉਹਨਾਂ ਨੂੰ ਪਤਾ ਹੁੰਦਾ ਵੀ ਇਹ ਆਖਰੀ ਚੱਕਰ ਹੈਗਾ, ਜੇ ਇੱਕ ਵਾਰੀ ਵਾਪਸ ਚਲੇ ਗਏ ਤਾਂ ਮੁੜ ਕੇ ਬਾਹਰ ਨਹੀਂ ਆਇਆ ਜਾਣਾ। ਅਤੇ ਜਿਹੜੇ ਥੋੜ੍ਹੇ ਘਰੋਂ ਸਹਿੰਦੇ ਵੇ ਜਾਂ ਜਿਹਨਾਂ ਨੂੰ ਪਤਾ ਹੁੰਦਾ ਵੀ ਕੋਈ ਗੱਲ ਨਹੀਂ, ਜੇ ਕਿਤੇ ਫਿਰ ਲੋੜ ਪਈ ਤਾਂ ਫਿਰ ਵਾਪਸ ਆ ਜਾਂਗੇ, ਉਹ ਵਾਪਸ ਚਲੇ ਜਾਂਦੇ ਵੇ। ਲੇਕਿਨ ਵਾਪਸ ਜਾਣ ਦਾ ਕੀ ਚੱਕਰ ਹੈਗਾ, ਜਿਹੜਾ ਬੰਦਾ ਵਿਦੇਸ਼ 'ਚ ਇੱਕ ਵਾਰੀ ਵਾਪਸ ਚਲਾ ਗਿਆ ਨਾ, ਜਾ ਕੇ ਤੇ ਉਹਨੇ ਇਹੋ ਝੂਠ ਬੋਲਣਾ ਵੀ ਮੈਂ ਵਾਪਸ ਆਪਣੀ ਮਰਜ਼ੀ ਨਾਲ ਆ ਗਿਆ, ਮੇਰਾ ਦਿਲ ਨਹੀਂ ਲੱਗਾ ਅਤੇ ਮੈਂ ਕਿਹਾ ਚਲੋ ਵਾਪਸ ਚੱਲਦੇ ਹਾਂ, ਇੰਡੀਆ ਵਰਗਾ ਮੁਲਕ ਕੋਈ ਨਹੀਂ ਹੈਗਾ। ਲੇਕਿਨ ਕੀ ਹੁੰਦਾ, ਜਦੋਂ ਉੱਥੇ ਰਹਿਣਾ ਸ਼ੁਰੂ ਕਰ ਦਿੰਦਾ ਨਾ, ਅਤੇ ਜਿਹੜੇ ਮੁਹੱਲੇ 'ਚ ਆਦਮੀ ਰਹਿੰਦਾ ਹੁੰਦਾ ਨਾ, ਲੋਕੀ ਨਹੀਂ ਜੀਣ ਦਿੰਦੇ। ਹਰ ਇੱਕ ਨੇ ਇਹੋ ਪੁੱਛਣਾ, ਉਹ ਤੂੰ ਵਾਪਸ ਆ ਗਿਆ, ਕਿਤੇ ਮੈਂ ਤੇਰੀ ਥਾਂ 'ਤੇ ਗਿਆ ਹੁੰਦਾ ਤਾਂ ਮੈਂ ਕਦੀ ਨਹੀਂ ਸੀ ਵਾਪਸ ਆਉਣਾ। ਯਾਨੀ ਕਿ ਉਹਨੂੰ ਬੰਦੇ ਨੂੰ ਪੈਰ ਪੈਰ 'ਤੇ ਜਲੀਲ ਕਰਦੇ ਵੇ। ਉਹ ਬੇਸ਼ੱਕ ਬੰਦਾ ਵਿਚਾਰਾ ਮਜਬੂਰ ਹੋਵੇ, ਭਾਵੇਂ ਉਹਦਾ ਦਿਲ ਕਰਦਾ ਹੋਵੇ ਰਹਿਣ ਨੂੰ ਵੀ ਚੱਲ ਮੈਂ ਇੰਡੀਆ ਰਹੀ ਜਾਂਦਾ ਵਾਂ, ਲੋਕੀ ਨਹੀਂ ਜੀਣ ਦਿੰਦੇ। ਉਹ ਇੱਥੇ ਕੀ ਪਿਆ ਹੋਇਆ, ਲੋਕੀ ਇੱਥੇ ਇੰਨੇ ਇੰਨੇ ਪੈਸੇ ਲਾ ਕੇ ਬਾਹਰ ਜਾ ਰਹੇ ਵੇ, ਤੈਨੂੰ ਬਾਹਰ ਵੀਜ਼ਾ ਲੱਗਾ ਸੀ, ਤੂੰ ਫੇਰ ਵਾਪਸ ਆ ਗਿਆ, ਅਸੀਂ ਤੇਰੇ ਵਰਗਾ ਕੋਈ ਮੂਰਖ ਬੰਦਾ ਨਹੀਂ ਵੇਖਿਆ। ਉਹ ਘਰਦਿਆਂ ਨੂੰ ਕਹਿਣਗੇ, ਤੁਹਾਡਾ ਮੁੰਡਾ ਵਾਪਸ ਆ ਗਿਆ, ਕੀ ਗੱਲ ਹੋ ਗਈ ਹੈ, ਕੱਢ ਤਾ ਹੋਣਾ। ਭਾਵੇਂ ਉਹ ਆਪਣੀ ਮਰਜ਼ੀ ਨਾਲ ਗਿਆ, ਫਿਰ ਵੀ ਉਹ ਕਹਿੰਦੇ ਕੱਢ ਤਾ ਹੋਣਾ, ਆਪਣੇ ਆਪ ਕੌਣ ਵਾਪਸ ਆਉਂਦਾ ਇੰਨੇ ਪੈਸੇ ਲਾ ਕੇ, ਤੁਸੀਂ ਤੇ ਕਹਿੰਦੇ ਮੁੰਡਾ ਹੀ ਬਾਹਰ ਪੱਕਾ ਕਰਾ ਦਿੱਤਾ ਹੋਇਆ, ਹੁਣ ਕੀ ਹੋਇਆ? ਉਹ ਫਿਰ ਜਦੋਂ ਬੰਦਾ ਮਜਬੂਰ ਹੋ ਜਾਂਦਾ ਹੈਗਾ ਵੀ ਮੈਂ ਕਰਾਂ ਤੇ ਕਰਾਂ ਕੀ। ਅਸੀਂ ਇਹੋ ਜਿਹੇ ਬੜੇ ਕੇਸ ਵੇਖੇ, ਬੜੇ ਬੰਦਿਆਂ ਨੂੰ ਪਰਸਨਲ ਜਾਣਦੇ ਹਾਂ ਜਿਨ੍ਹਾਂ ਦੁਬਾਰਾ ਫਿਰ ਆਏ ਵੇ, ਦੁਬਾਰਾ ਆ ਕੇ ਫਿਰ ਸੈੱਟ ਹੋ ਗਏ ਵੇ। ਕੋਈ ਅਮਰੀਕਾ ਚਲਾ ਗਿਆ, ਕੋਈ ਕੈਨੇਡਾ ਚਲਾ ਗਿਆ, ਕੋਈ ਕਿਸੇ ਹੋਰ ਕੰਟਰੀ ਚਲਾ ਗਿਆ, ਕੋਈ ਯੂਰਪ ਚਲਾ ਗਿਆ, ਕਿਸੇ ਨੇ ਵਿਆਹ ਸ਼ਾਦੀ ਕਰ ਲਿਆ, ਯਾਨੀ ਕਿ ਉਹਨਾਂ ਪੂਰਾ ਦੁਬਾਰਾ ਆ ਕੇ ਨਾ ਜ਼ੋਰ ਲਾਇਆ ਵੀ ਬਾਹਰ ਉਹਨੂੰ ਸੈੱਟ ਹੋਣਾ ਹੀ ਹੋਣਾ। ਕੁਝ ਕਿਸੇ ਵੇਲੇ ਕੀ ਹੁੰਦਾ, ਜਿਹੜਾ ਬੰਦਾ ਨਵਾਂ ਆਉਂਦਾ ਨਾ ਇੰਡੀਆ ਤੋਂ ਬਾਹਰ, ਉਹ ਵਾਪਸ ਚਲਾ ਜਾਏ, ਉਹ ਬੜਾ ਚਾਅ ਹੁੰਦਾ ਵੀ ਜਾ ਕੇ ਮੈਂ ਦੱਸਾਂਗਾ ਬਾਹਰ ਦੀ ਲਾਈਫ ਕਿਹੋ ਜਿਹੀ ਹੈ, ਇਹ ਹੈ, ਉਹ ਹੈ। ਉਹ ਜਿਹੜਾ ਚਾਅ ਹੈਗਾ ਨਾ, ਉਹ ਮਹੀਨੇ ਦੋ ਮਹੀਨੇ ਲੱਗ ਜਾਂਦਾ, ਕਿਉਂਕਿ ਜਿਹੜਾ ਬੰਦਾ ਬਾਹਰ ਇੱਕ ਵਾਰੀ ਸਾਲ, ਦੋ ਸਾਲ, ਤਿੰਨ ਸਾਲ ਕੱਟ ਗਿਆ ਨਾ, ਉਹਦੇ ਵਾਸਤੇ ਈਜ਼ੀ ਨਹੀਂ ਹੁੰਦਾ ਇੰਡੀਆ ਜਾ ਕੇ ਰਹਿਣਾ।
ਠੀਕ ਹੈ, ਜਿਹਦਾ ਕਾਰੋਬਾਰ ਅੱਛਾ ਹੈਗਾ ਜਾਂ ਸੈਟਿੰਗ ਹੋਈ ਹੈ ਜਾਂ ਜਾ ਕੇ ਉਹਨੂੰ ਸਟਰਗਲ ਨਹੀਂ ਕਰਨੀ ਪੈਣੀ, ਉਹ 'ਤੇ ਟਿਕ ਜਾਏਗਾ। ਅਤੇ ਜਿਹਨੂੰ ਜਾ ਕੇ ਉੱਥੇ ਵੀ ਮਿਹਨਤ ਕਰਨੀ ਪਈ ਨਾ, ਉਹਦੇ ਵੱਸ ਦੀ ਗੱਲ ਨਹੀਂ। ਉਹਨੂੰ ਪਤਾ ਵੀ ਬਾਹਰ ਤਾਂ ਫਿਰ ਵੀ ਬੜੀ ਫੈਸਿਲਿਟੀ ਹੈਗੀ, ਇੰਡੀਆ 'ਚ ਇਹੋ ਜਿਹੀ ਫੈਸਿਲਿਟੀ ਮਿਲਣੀ ਨਹੀਂ ਉਹਨੂੰ, ਫਿਰ ਉਹ ਦੁਖੀ ਹੋ ਜਾਂਦਾ। ਇਸ ਕਰਕੇ ਦੋਸਤੋ, ਜੇ ਤੁਸੀਂ ਬਾਹਰ ਆਏ ਤਾਂ ਪੂਰਾ ਜ਼ੋਰ ਲਾ ਲਓ, ਦੇਸ਼ ਬਦਲਣਾ ਪੈ ਜਾਏ ਕੋਈ ਗੱਲ ਨਹੀਂ, ਕੋਸ਼ਿਸ਼ ਜ਼ਰੂਰ ਕਰੋ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰ ਦੇਣਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।